ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਨੂੰ ਉਸ ਵੇਲੇ ਭਰਵਾਂ ਹੁੰਗਾਰਾ ਮਿਲਿਆ, ਜਦੋਂ ਸੈਂਕੜੇ ਪਰਿਵਾਰ ਵੱਖ-ਵੱਖ ਜਥੇਬੰਦੀਆਂ ਨੂੰ ਅਲਵਿਦਾ ਕਹਿ ਕੇ ਇਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ। ਸੋ ਇਸ ਉਪਰੰਤ ਜਥੇਬੰਦੀ ਦੇ ਵਿੱਚ ਜੀ ਆਇਆਂ ਆਖਦਿਆਂ ਹੋਇਆਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਅਤੇ ਸੂਬਾ ਜਨਰਲ ਸਕੱਤਰ ਸੁੱਚਾ ਸਿੰਘ ਲੱਧੂ ਅਤੇ ਸੂਬਾ ਮੀਤ ਪ੍ਰਧਾਨ ਸੁਖਵੰਤ ਸਿੰਘ ਦੁਬਲੀ ਨੇ ਕਿਹਾ ਕਿ ਜਥੇਬੰਦੀ ਦੇ ਵਿੱਚ ਸ਼ਾਮਿਲ ਹੋਏ ਇਹਨਾਂ ਸੈਂਕੜੇ ਪਰਿਵਾਰਾਂ ਦਾ ਉਹ ਜਿੱਥੇ ਤਹਿ ਦਿਲੋਂ ਧੰਨਵਾਦ ਕਰਦੇ ਨੇ, ਉੱਥੇ ਇਹਨਾਂ ਪਰਿਵਾਰਾਂ ਨੂੰ ਹਰ ਬਣਦਾ ਮਾਣ ਸਤਿਕਾਰ ਵੀ ਦੇਣਗੇ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਔਰ ਸਰਦਾਰ ਜੋਧਾ ਸਿੰਘ ਦੇ ਗ੍ਰਹਿ ਵਿਖੇ ਬਾਪੂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਵਿੱਚ ਔਰ ਖੁਦ ਜਥੇਬੰਦੀ ਦੇ ਇੱਕ ਮਾਲਕੀ ਤੌਰ ਤੇ ਕਿਸਾਨ ਸ਼ਾਮਲ ਹੋਏ ਆ, ਮਾਲਕ ਬਣੇ ਆ। ਔਰ ਸਰਦਾਰ ਜੋਧਾ ਸਿੰਘ ਔਰ ਸਾਰੇ ਹੀ ਆਪਣੇ ਜਿੰਨੇ ਮਤਲਬ ਨਗਰ ਸਭਰਾ ਦੇ ਲੀਡਰ ਆ, ਉਹਨਾਂ ਦਾ ਧੰਨਵਾਦ ਕਰਦੇ ਆ ਔਰ ਸਾਰੇ ਕਿਸਾਨਾਂ ਦਾ, ਨੌਜਵਾਨਾਂ ਦਾ। ਔਰ ਇਹਦੇ ਨਾਲ ਨਾਲ ਚਰਚਾ ਵੀ ਹੋਈ ਆ ਕਿ ਫਰਵਰੀ ਦੇ ਮਹੀਨੇ ਤੱਕ ਕੋਈ ਵੱਡਾ ਪ੍ਰੋਗਰਾਮ ਜਿਹੜਾ ਵਾ ਦਿੱਲੀ ਵੱਲ ਨੂੰ ਜਿਹੜਾ ਉਹ ਕੂਚ ਕੀਤਾ ਜਾਊਗਾ, ਔਰ ਜਿਹਦੇ ਵਿੱਚ ਤਿੰਨ ਕਾਲੇ ਕਾਨੂੰਨ ਔਰ ਚੌਥਾ ਪਰਾਲੀ ਵਾਲਾ ਜਦੋਂ ਰੱਦ ਕਰਵਾਇਆ ਸੀ ਤੇ ਬਾਕੀ ਮਸਲੇ ਜਿਹੜੇ ਸੀਗੇ, ਜਿਹੜੇ ਸਵਾਮੀਨਾਥਨ ਦੀ ਰਿਪੋਰਟ, ਐਮਐਸਪੀ ਦਾ ਮਸਲਾ ਮਸਲਾ ਗਰੰਟੀ ਕਾਨੂੰਨ, ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ, ਬਿਜਲੀ ਦਾ ਜਿਹੜਾ ਕਾਨੂੰਨ ਆ ਉਹ ਪੈਂਡਿੰਗ ਪਿਆ, ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨ ਔਰ ਇੱਕ ਪੱਤਰਕਾਰ ਸ਼ਹੀਦ ਕੀਤਾ, ਹਰਿਆਣੇ ਦੇ ਕਿਸਾਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਪਰਚੇ ਦਰਜ ਕੀਤੇ ਗਏ, ਬਾਕੀ ਵੀ ਜਿਹੜੇ ਅੰਦੋਲਨ ਦੇ ਦੌਰਾਨ ਜਿਹੜੇ ਪਰਚੇ ਦਰਜ ਹੋਏ ਜਾਂ ਪਹਿਲਾਂ ਵੀ ਹੋਏ, ਇਹ ਸਰਕਾਰ ਮੰਨੀ ਸੀ। ਸੰਜੇ ਅਗਰਵਾਲ ਜਿਹੜਾ ਜਨਰਲ ਸੈਕਟਰੀ ਆ ਖੇਤੀ ਵਿਭਾਗ ਦਾ ਸੈਂਟਰ ਦਾ, ਉਹਨੇ ਮੋਹਰ ਲਾ ਕੇ ਇੱਕ ਲਿਖਤੀ ਜਿਹੜਾ ਸਾਨੂੰ ਲੈਟਰ ਦਿੱਤਾ ਸੀਗਾ ਕਿ ਇਸ ਮਸਲੇ ਬਦਲੇ ਕਿਸਾਨਾਂ ਦੀ ਪੰਜ ਮੈਂਬਰੀ ਕਮੇਟੀ ਬਣਾਈ ਜਾਊ, ਦੋ ਵਿੱਚ ਬੁੱਧੀਜੀਵੀ ਪਾ ਕੇ, ਔਰ ਇਹ ਮਸਲੇ ਨੂੰ ਸੁਲਝਾਇਆ ਜਾਊਗਾ। ਔਰ ਲਿਖਤੀ ਜਿਹੜੀ ਸਰਕਾਰ ਕਰਕੇ ਔਰ ਮੁੱਕਰੀ ਆ। ਔਰ ਵੱਡੇ ਪੱਧਰ ਤੇ ਅਸੀਂ ਅਲੱਗ-ਅਲੱਗ ਰਾਜਾਂ ਦੇ ਵਿੱਚ ਮਹਾਪੰਚਾਇਤਾਂ ਕਰ ਰਹੇ ਆ ਔਰ ਬਾਕੀ ਜਥੇਬੰਦੀਆਂ ਦੇ ਨਾਲ ਰਾਬਤੇ ਹੋ ਰਹੇ ਆ, ਔਰ ਵੱਡੇ ਪੱਧਰ ਤੇ ਦਿੱਲੀ ਵੱਲ ਨੂੰ ਜਥੇਬੰਦੀਆਂ ਦੇ ਫੈਸਲੇ ਲੈ ਕੇ ਔਰ ਕਿਹੋ ਜਿਹੀ ਤਿਆਰੀ ਨਿਕਲਦੀ। ਫਰਵਰੀ ਦੇ ਵਿੱਚ ਦੋ ਤਰੀਕ ਨੂੰ ਵੀ ਇੱਕ ਰੈਲੀ ਨਿਕਲਣ ਵਾਲੀ, ਇੱਕ ਛੇ ਤਰੀਕ ਨੂੰ ਨਿਕਲਣ ਵਾਲੀ ਆ ਪੰਜਾਬ ਦੇ ਵਿੱਚ। ਔਰ ਇਹ ਮੀਟਿੰਗਾਂ ਕਰਕੇ ਇੱਕ ਸਾਡੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਆ ਗੈਰ ਰਾਜਨੀਤਿਕ ਮੋਰਚੇ ਵੱਲੋਂ ਜਿਹੜਾ ਉਹਦੇ ਵਿੱਚ ਕਾਕਾ ਸਿੰਘ ਕੋਲੜਾ ਸਿੱਧੂਪੁਰ ਵੱਲੋਂ ਔਰ ਲਖਵਿੰਦਰ ਸਿੰਘ ਸਿਰਸਾ ਔਰ ਸੁਖਜੀਤ ਸਿੰਘ ਰਧੋ ਝੰਡੇ ਔਰ ਉਹਦੇ ਨਾਲ ਸੁਖਪਾਲ ਸਿੰਘ ਡੱਫਰ ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਗੈਰ ਰਾਜਨੀਤਿਕ ਮੋਰਚੇ ਵੱਲੋਂ ਜ਼ਿੰਮੇਵਾਰੀ ਲੱਗੀ। ਬਾਕੀ ਜਥੇਬੰਦੀਆਂ ਦੀ ਕੋਰ ਕਮੇਟੀ ਨਾਲ ਗੱਲ ਕਰਨ, ਜਿਹਦੇ ਵਿੱਚ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦੇ ਚਾਰ ਮੈਂਬਰ ਆ ਔਰ ਉਹਨਾਂ ਨਾਲ ਛੇਤੀ ਤੋਂ ਛੇਤੀ ਹੀ ਮੀਟਿੰਗ ਲੱਗਣ ਜਾ ਰਹੀ ਆ ਨੌਆਂ ਦਸਾਂ ਮੈਂਬਰਾਂ ਦੀ, ਔਰ ਉੱਥੋਂ ਅਗਲੀ ਤਿਆਰੀ ਜਿਹੜੀ ਫਿਜ਼ੀਕਲ ਮੀਟਿੰਗਾਂ ਸੱਦ ਕੇ ਔਰ ਦਿੱਲੀ ਦੀਆਂ ਤਿਆਰੀਆਂ ਕਰਵਾਉਣ ਵਾਸਤੇ ਜਾਣਕਾਰੀ ਦਿੱਤੀ, ਜਿਹਦੇ ਵਿੱਚ ਸਭਰਾ ਨਗਰ ਦੇ ਸਾਰੇ ਯੋਧਿਆਂ ਨੇ ਵਿਸ਼ਵਾਸ ਦਿਵਾਇਆ ਕਿ ਜਦੋਂ ਵੀ ਸੱਦਾ ਪੱਤਰ ਆਵੇ ਦਿੱਲੀ ਦਾ ਤੇ ਜਿਹੜਾ ਬਰਕਰਾਰ ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਔਰ ਸਭਰਾ ਨਗਰ ਦਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਸਰਕਾਰ ਜੋ ਆਪਦੇ ਵਾਅਦਿਆਂ ਤੋਂ ਮੁੱਕਰੀ, ਐਮਐਸਪੀ ਗਰੰਟੀ ਜਾਂ ਹੋਰ ਕਈਆਂ ਤੋਂ, ਉਹਨਾਂ ਦਾ ਕਰਕੇ ਦੁਬਾਰਾ ਜਥੇਬੰਦੀਆਂ ਜਿਹੜੀਆਂ ਉਹ ਉੱਚੇ ਲੈਵਲ ਤੇ ਇਹ ਸਾਰੀਆਂ ਆਪਣਾ ਮਹਾਂ ਪੰਚਾਇਤਾਂ ਕਰ ਰਹੀਆਂ। ਕਿਸਾਨ ਸੰਘਰਸ਼ ਕਮੇਟੀ ਆਪਦੇ ਸੱਤਾਂ ਜ਼ਿਲ੍ਹਿਆਂ ਦੇ ਵਿੱਚ, ਯਾਨੀ ਕਿ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਤਰਨਤਾਰਨ ਦੇ ਵਿੱਚ ਅੱਸੀ ਪਿੰਡ ਆ, ਫਿਰੋਜ਼ਪੁਰ, ਮੋਗਾ, ਕਪੂਰਥਲਾ, ਜਲੰਧਰ। ਅਸੀਂ ਹੁਣ ਸਾਰਿਆਂ ਦੇ ਵਿੱਚ ਇਸ ਤਰ੍ਹਾਂ ਮੀਟਿੰਗਾਂ ਕਰਾਂਗੇ ਤੇ ਦਿੱਲੀ ਦੀ ਬਰੂਹਾਂ ਦਾ ਦੁਬਾਰਾ ਜਾ ਕੇ ਉਹਨੂੰ ਫੇਰ ਵੰਗਾਰ ਕਰਾਂਗੇ। ਅੱਜ ਮੈਂ ਨਗਰ ਸਭਰਾ ਦਾ ਤਹਿ ਦਿਲੋਂ ਧੰਨਵਾਦ ਹਾਂ। ਅੱਜ ਤੱਕ ਸਾਢੇ ਸੱਤ ਸੌ ਪਲੱਸ ਅੱਠ ਸੌ ਦੇ ਹੇੜ ਗੇੜ ਜਿਹੜਾ ਇਹ ਜਥੇਬੰਦੀ ਦਾ ਮੈਂਬਰ ਬਣ ਚੁੱਕਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜੀ ਆਇਆਂ ਨਾ। ਮੇਰੇ ਵੱਲੋਂ ਕੋਈ ਕਿਸੇ ਰੰਗ ਦੀ ਕੁਤਾਹੀ ਹੋਈ ਹੋਵੇ ਤੇ ਮੈਂ ਮਾਫੀ ਮੰਗਦਾ। ਮੈਂ ਹਰ ਵਰਗ ਦੇ ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਵੱਲੋਂ ਡਟ ਕੇ ਖੜਾਂਗੇ ਤੇ ਭਾਵੇਂ ਰਾਤ ਦੇ ਬਾਰਾਂ ਵਜੇ ਵੀ ਕੋਈ ਆਵਾਜ਼ ਮਾਰੇ, ਹੱਕ ਤੇ ਸੱਚ ਤੇ ਲੜਾਂਗੇ, ਹਰ ਵਰਗ ਦੇ ਨਾਲ ਖਲੋਤੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ, ਵਾਈਸ ਪ੍ਰਧਾਨ ਪੰਜਾਬ। ਜੋ ਅੱਜ ਸਭਰਾਵਾਂ ਨਗਰ ਦੇ ਵਿੱਚ ਮੀਟਿੰਗ ਹੋਈ ਆ, ਇਹ ਅਸੀਂ ਪੰਜਾਬ ਲੈਵਲ ਤੇ ਪਿੰਡ ਪਿੰਡ ਮੀਟਿੰਗਾਂ ਕਰ ਰਹੇ ਹਾਂ, ਕਿਉਂਕਿ ਗੈਰ ਰਾਜਨੀਤਿਕ ਜਥੇਬੰਦੀਆਂ ਵੱਲੋਂ ਦੁਬਾਰਾ ਦਿੱਲੀ ਨੂੰ ਰਵਾਨਾ ਹੋਣਾ ਵਾ। ਇਸ ਕਰਕੇ ਲੋਕਾਂ ਨਾਲ ਮੀਟਿੰਗਾਂ ਕਰਕੇ, ਲੋਕਾਂ ਨੂੰ ਜਾਣਕਾਰੀ ਦੇ ਕੇ ਇਹ ਪਿੰਡਾਂ ਦੇ ਵਿੱਚ ਤਿਆਰੀਆਂ ਕਰ ਰਹੇ ਹਾਂ। ਇਸ ਕਰਕੇ ਵੀ ਦਿੱਲੀ ਦੇ ਐਮਐਸਪੀ ਦਾ ਮੁੱਦਾ, ਜਿਹੜੇ ਹੋਰ ਜਿਹੜੇ ਸਰਕਾਰ ਮੁੱਕਰ ਗਈ ਮੁੱਦਿਆਂ ਤੋਂ, ਉਹ ਦੁਬਾਰਾ ਹੱਲ ਕਰਵਾਏ ਜਾਣ। ਇਸ ਕਰਕੇ ਅਸੀਂ ਪਿੰਡ ਪਿੰਡ ਮੀਟਿੰਗਾਂ, ਜ਼ਿਲ੍ਹੇ ਦੀਆਂ ਮੀਟਿੰਗਾਂ, ਸੂਬੇ ਦੀਆਂ ਮੀਟਿੰਗਾਂ, ਵੱਡੀਆਂ ਵੱਡੀਆਂ ਕਾਨਫਰੰਸਾਂ ਕਰ ਰਹੇ ਹਾਂ। ਇਸ ਕਰਕੇ ਕਰ ਰਹੇ ਵੀ ਦਿੱਲੀ ਨੂੰ ਤਿਆਰੀ ਕਰੀਏ। ਵਾਹਿਗੁਰੂ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ ਅਤੇ ਸਾਰੇ ਜਥੇਬੰਦੀ ਜਿੰਨੇ ਵੀ ਮੇਰੇ ਵੀਰ ਮੇਰੇ ਗ੍ਰਹਿ ਤੇ ਆਏ, ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ ਅਤੇ ਇਹਨਾਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।